ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਆਪਣੇ ਭਤੀ ਭਾਂਜੇ ਨਾਲ ਵੋਟ ਪਾਉਣ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਵੱਧ ਤੋਂ ਵੱਧ ਵੋਟ ਪਾਓ, ਕਿਉਂਕਿ ਭਾਜਪਾ ਨੇ ਹੀ ਪੰਜਾਬ ਦਾ ਵਿਕਾਸ ਕਰਨਾ।
ਤੇ ਉਸ ਤਿਉਹਾਰ ਦੇ ਵਿੱਚ ਮੈਂ ਵੀ ਆਪਣਾ ਵੋਟ ਪਾ ਕੇ ਆਇਆ ਤੇ ਮੈਂ ਸਾਰੇ ਸਾਥੀਆਂ ਨੂੰ ਆਹੀ ਬੇਨਤੀ ਕਰੂੰਗਾ ਵੀ ਹੁੰਮ ਹੁਮਾ ਕੇ ਆ ਕੇ ਵੋਟਾਂ ਪਾਓ, ਬੀਜੇਪੀ ਨੂੰ ਵੋਟਾਂ ਪਾਓ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕੀਤਾ ਜਾ ਸਕੇ। ਪੰਜਾਬ ਦੇ ਅੰਦਰ ਜਿਸ ਕਿਸਮ ਦਾ ਗੁੰਡਾ ਰਾਜ ਚੱਲ ਰਿਹਾ ਹੈ, ਕੋਈ ਵੀ ਆਦਮੀ ਸੇਫ ਹੈ ਨਹੀਂ। ਘਰਾਂ ਦੇ ਬੈਠੇ ਅੰਦਰ ਬੈਠੇ ਬਜ਼ੁਰਗ ਸੇਫ ਹੈ ਨਹੀਂ, ਬੱਚੇ ਕੋਈ ਬਾਹਰ ਨਿਕਲਦੇ ਆ ਤਾਂ ਸੇਫ ਨਹੀਂ। ਜੇ ਬੱਚੇ ਕੋਈ ਨੌਕਰੀ ਲੈਣ ਨੂੰ ਕਿਸੇ ਮਿਨਿਸਟਰ ਕੋਲ ਜਾਂਦੇ ਆ ਤਾਂ ਉਹ ਉੱਥੇ ਸੁਰੱਖਿਅਤ ਹੈ ਨਹੀਂ। ਇਸ ਮਾਹੌਲ ਦੇ ਅੰਦਰ ਪੰਜਾਬ ਨੂੰ ਤਰੱਕੀ ਦੀ ਲੀਹ ਤੇ ਪਾਉਣ ਵਾਸਤੇ ਮੈਂ ਸਮਝਦਾ ਬੀਜੇਪੀ ਦੀ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ।